ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਘਰ ਦੇ ਵਿੱਚ ਹੀ ਆਪਣੇ ਛੋਟਾ ਜਿਹਾ Gardan ਤਿਆਰ ਕਰ ਰਹੇ ਹਾਂ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਆਪਣੇ ਘਰ ਦੇ ਜਿੱਥੇ ਆਪਾਂ Gardan ਤਿਆਰ ਕਰਨਾ ਹੈ ਅਤੇ ਉੱਥੇ ਥੋੜ੍ਹਾ ਪਹਿਲਾਂ ਫਰਸ਼ ਲੱਗਿਆ ਹੋਇਆ ਸੀ ਅਤੇ ਬੜੀ ਮਿਹਨਤ ਨਾਲ ਪਹਿਲਾਂ ਇਹ ਫਰਸ਼ ਨੂੰ ਪੱਟਿਆ ਅਤੇ ਸਾਹਮਣੇ ਦੇਖ ਸਕਦੇ ਹੋ ਜਿਹੜੀਆਂ ਟਾਈਲਾਂ ਪਈਆਂ ਨੇ, ਉੱਪਰੋਂ ਟਾਈਲਾਂ ਬੜੀ ਸਾਵਧਾਨੀ ਨਾਲ ਉਖਾੜੀਆਂ ਅਤੇ ਉਖਾੜ ਕੇ ਹੁਣ ਸੀਮੈਂਟ ਹੈ, ਪਹਿਲਾਂ ਤਹਿ ਜੰਮੀ ਹੋਈ ਘੱਟੋ ਘੱਟ ਚਾਰ ਚਾਰ ਉਂਗਲ ਸੀਮੈਂਟ ਦੀ, ਅਤੇ ਇਹ ਸੀਮੈਂਟ ਦੀ ਤਹਿ ਨੂੰ ਆਪਾਂ ਨੇ ਉਤਾਰ ਕੇ ਫਿਰ ਇਸ ਦੇ ਨੀਚੋਂ ਰੋੜੀ ਅਲੱਗ ਕੱਢਣੀ ਹੈ ਅਤੇ ਮਿੱਟੀ ਦੇ ਵਿੱਚ ਵੀ ਬਹੁਤ ਜ਼ਿਆਦਾ ਰੋੜੀ ਰਲੀ ਹੋਈ ਹੈ ਅਤੇ ਉਹ ਵੀ ਅਲੱਗ ਕੱਢਣੀ ਹੈ। ਬੜੀ ਮਿਹਨਤ ਲੱਗੂਗੀ, ਪਰ ਹੌਲੀ ਹੌਲੀ ਸਾਰਾ ਆਪਾਂ ਹੱਲ ਕਰ ਲਾਂਗੇ ਇਸ ਦਾ। ਅਤੇ ਆਹ ਦੋ ਬੰਦਿਆਂ ਨੇ ਆਪਣੀ Gardan ਬਣਾਉਣ ਵਿੱਚ ਬਹੁਤ ਹੈਲਪ ਕੀਤੀ ਹੈ। ਦੇਖ ਸਕਦੇ ਹੋ ਤੁਸੀਂ, ਪਹਿਲਾਂ ਹਥੌੜੇ ਅਤੇ ਸਹਿਣੀਆਂ ਨਾਲ ਉੱਪਰੋਂ ਸੀਮੈਂਟ ਨੂੰ ਉਖਾੜਿਆ ਗਿਆ ਅਤੇ ਹੁਣ ਬੱਠਲਾਂ ਦੇ ਵਿੱਚ ਭਰ ਕੇ ਇੱਥੋਂ ਰੋੜੀ ਹਟਾਈ ਜਾ ਰਹੀ ਹੈ ਅਤੇ ਜਿਹੜੀ ਵਾਧੂ ਰੂੜੀ ਸੀ ਉਹਨੂੰ ਅਸੀਂ ਰੇਹੜੀ ਦੇ ਵਿੱਚ ਲੱਦ ਕੇ ਪਰਾਂ ਸੁੱਟ ਕੇ ਆਏ ਹਾਂ।
ਆ ਇਹਦਾ ਕਰ ਲਾਂਗੇ ਆਹ ਹੋ ਜੂ ਉਰੋਂ ਆਹ ਆਹ ਤਾਂ ਹੋ ਜੂ ਆਹ ਜਿਹੜਾ ਉਰੋਂ ਕਰਨਾ ਹੁਣ ਇਹਨਾਂ ਦੇ ਆ।
ਅਤੇ ਹੁਣ ਤੁਸੀਂ ਇਸ ਦੇ ਨੀਚੇ ਥੋੜ੍ਹੀ ਪੀਲੀ ਮਿੱਟੀ ਹੈ, ਇਹਨੂੰ ਪੰਜ ਤੋਂ ਪੰਜ ਜਾਂ ਛੇ ਇੰਚ ਹਟਾ ਕੇ ਇਸ ਦੇ ਉੱਪਰ ਥੋੜ੍ਹੀ ਉਪਜਾਊ ਮਿੱਟੀ ਪਾਈ ਜਾਊ। ਦੇਖ ਸਕਦੇ ਹੋ ਤੁਸੀਂ, ਇਸ ਦੇ ਉੱਪਰੋਂ ਪੀਲੀ ਮਿੱਟੀ ਹਟਾਉਣ ਦਾ ਕੰਮ ਸ਼ੁਰੂ ਹੋ ਚੁੱਕਿਆ ਹੈ, ਜੋ ਕਿ ਚਾਰ ਤੋਂ ਪੰਜ ਜਾਂ ਛੇ ਇੰਚ ਤੱਕ ਆਪਾਂ ਇਸ ਨੂੰ ਉੱਪਰੋਂ ਹਟਾ ਦਾਂਗੇ ਅਤੇ ਇਸ ਦੇ ਉੱਪਰ ਉਪਜਾਊ ਮਿੱਟੀ ਲਿਆ ਕੇ ਪਾ ਦਾਂਗੇ। ਮਿੱਟੀ ਫਰਸ਼ ਲੱਗਣ ਕਰਕੇ ਥੋੜ੍ਹੀ ਬਹੁਤ ਜ਼ਿਆਦਾ ਟਾਈਟ ਸੀ ਅਤੇ ਪੱਟਣ ਦੇ ਵਿੱਚ ਥੋੜ੍ਹਾ ਜਿਹਾ ਔਖਾ ਕੀਤਾ। ਚਲੋ ਫਿਰ ਵੀ ਕੰਮ ਹੌਲੀ ਹੌਲੀ ਆਪਣਾ ਉੱਪਰੇ ਚੜ੍ਹ ਗਿਆ। ਲਓ ਜੀ, ਖੇਤ ਦੇ ਵਿੱਚੋਂ ਆਪਾਂ ਨੇ ਕਾਲੀ ਮਿੱਟੀ ਭਰ ਲਿਆਂਦੀ, ਜੋ ਕਿ ਚਾਲੂ ਖੇਤ ਦੇ ਵਿੱਚੋਂ ਭਰ ਕੇ ਲਿਆਂਦੀ ਹੈ। ਵਧੀਆ ਮਿੱਟੀ, ਨਾ ਤਾਂ ਜ਼ਿਆਦਾ ਬਹੁਤੀ ਡਾਕਰ ਮਿੱਟੀ ਹੈ ਇਹ, ਨਾ ਕੋਈ ਜ਼ਿਆਦਾ ਰੇਤਲੀ ਮਿੱਟੀ ਹੈ।
ਘਾਹ ਲਾਉਣ ਲਈ ਬਹੁਤ ਜ਼ਿਆਦਾ ਵਧੀਆ ਮਿੱਟੀ ਹੈ ਅਤੇ ਦੇਖ ਸਕਦੇ ਹੋ ਤੁਸੀਂ, ਕੋਈ ਬਹੁਤੀ ਜ਼ਿਆਦਾ ਡਾਕਰ ਵੀ ਨਹੀਂ ਹੈਗੀ, ਬਹੁਤੀ ਜ਼ਿਆਦਾ ਰੇਤਲੀ ਮਿੱਟੀ ਵੀ ਨਹੀਂ ਹੈਗੀ। ਅਤੇ ਹੁਣ ਆਪਾਂ ਇਹ ਮਿੱਟੀ ਨੂੰ ਇਸ ਦੇ ਉੱਪਰ ਸਾਰੀ ਜਗ੍ਹਾ ਦੇ ਉੱਪਰ ਪੰਜ ਤੋਂ ਛੇ ਇੰਚ ਬਰਾਬਰ ਤਹਿ ਵਿਛਾ ਦਾਂਗੇ ਅਤੇ ਤਹਿ ਵਿਛਾਉਣ ਦੇ ਨਾਲ ਨਾਲ ਇਸਨੂੰ ਪੂਰੀ ਤਰ੍ਹਾਂ ਪੱਧਰ ਕੀਤਾ ਜਾਊਗਾ, ਬਿਲਕੁਲ ਇਸਦਾ ਪੂਰਾ ਐਨ ਲੈਵਲ ਕਰਕੇ ਫਿਰ ਇਸ ਦੇ ਉੱਪਰ ਘਾਹ। ਅਸਲ 'ਚ ਮਿੱਟੀ ਨੂੰ ਜ਼ਿਆਦਾ ਵਧੀਆ ਪੱਧਰ ਕਰਨ ਦਾ ਮਤਲਬ ਇਹੀ ਹੈ ਵੀ ਘਾਹ ਜਿਹੜਾ ਇੱਕ ਵਾਰੀ ਲੱਗ ਗਿਆ, ਤਿੰਨ ਤੋਂ ਚਾਰ ਸਾਲ ਨਹੀਂ ਪੱਟਿਆ ਜਾਂਦਾ। ਅਤੇ ਇਸ ਦੇ ਨਾਲ ਆਪਾਂ ਇਸ ਨੂੰ ਭਰਮੀ ਰੌਣੀ ਵੀ ਕਰਨੀ ਪੈਂਦੀ ਹੈ, ਜੋ ਕਿ ਤਾਂ ਕਰਕੇ ਆਪਾਂ ਇਸ ਨੂੰ ਪੂਰੀ ਤਰ੍ਹਾਂ ਬਿਲਕੁਲ ਪੱਧਰ ਕਰ ਰਹੇ ਹਾਂ। ਕੱਲ੍ਹ ਨੂੰ ਆਪਾਂ ਨੂੰ ਭਰਮੀ ਰੌਣੀ ਕਰਨ ਦੇ ਵਿੱਚ ਕੋਈ ਪਰੇਸ਼ਾਨੀ ਨਾ ਹੋਵੇ। ਜੇਕਰ ਆਪਾਂ ਖਾਦਾਂ ਦੀ ਗੱਲ ਕਰੀਏ ਤਾਂ ਘਾਹ ਦੇ ਵਿੱਚ, ਗਰਾਸ ਦੇ ਵਿੱਚ ਖਾਦ ਜ਼ਿਆਦਾਤਰ ਸਾਰਿਆਂ ਨਾਲੋਂ ਵਧੀਆ ਖਾਦ ਹੈ ਤਿੰਨ ਤੋਂ ਚਾਰ ਸਾਲ ਰੂੜੀ ਦੀ ਪੁਰਾਣੀ ਖਾਦ, ਬਹੁਤ ਹੀ ਜ਼ਿਆਦਾ ਵਧੀਆ, ਘਾਹ ਨੂੰ ਵੀ ਹੋਰ ਫਸਲਾਂ ਨੂੰ ਵੀ ਬਹੁਤ ਹੀ ਜ਼ਿਆਦਾ ਵਧੀਆ ਕੰਮ ਕਰਦੀ ਹੈ। ਅਤੇ ਘਾਹ ਦੇ ਵਿੱਚ ਤੁਸੀਂ ਡਾਈ ਪਾ ਸਕਦੇ ਹੋ, ਅਠਾਰਾਂ ਛਿਆਲੀ ਹੁੰਦਾ ਜਿਹੜਾ, ਅਤੇ ਡਾਈ ਨੂੰ ਪਾਉਣ ਦੇ ਲਈ ਥੋੜ੍ਹੀ ਘੱਟ ਮਾਤਰਾ ਵਰਤੋ, ਕਿਉਂਕਿ ਗਰਮੀਆਂ ਦੇ ਵਿੱਚ ਡਾਈ ਥੋੜ੍ਹਾ ਜਿਹਾ ਘਾਹ ਨੂੰ ਮਚਾਉ ਮਚਾ ਵੀ ਸਕਦਾ, ਕਿਉਂਕਿ ਥੋੜ੍ਹਾ ਜਿਹਾ ਗਰਮ ਹੁੰਦਾ ਜ਼ਿਆਦਾ। ਅਤੇ ਘਾਹ ਦਾ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਾਂ, ਅਤੇ ਜਿਹੜੀ ਆਹ ਖਾਦ ਮੈਂ ਲੈ ਕੇ ਆਇਆ ਸਾਢੇ ਚਾਰ ਸੌ ਰੁਪਈਏ ਦੇ ਵਿੱਚ ਮੈਨੂੰ ਕੋਈ ਏਡੀ ਖਾਸ ਵਧੀਆ ਰੂੜੀ ਵੀ ਨਹੀਂ ਦਿੱਤੀ, ਜਿਹੜੀ ਕਿ ਆਪਾਂ ਆਪਣੇ ਫਰੀ ਕਿਸੇ ਨੂੰ ਚੁਕਾ ਦਿੰਦੇ ਹਾਂ, ਕਦੇ ਉਹ ਕਰ ਦਿੰਦੇ ਹਾਂ। ਸਾਢੇ ਚਾਰ ਸੌ ਰੁਪਏ ਦੀ ਪੰਜਾਹ ਕਿੱਲੋ ਦਿੰਦੇ ਨੇ। ਜੇ ਮੈਨੂੰ ਐਂ ਲੱਗਦਾ ਵੀ ਜੇ ਆਪਾਂ ਢਾਈ ਤੋਂ ਤਿੰਨ ਸਾਲ ਆਪਣੀ ਰੂੜੀ ਨੂੰ ਵਧੀਆ ਐਨ ਚੰਗੀ ਤਰ੍ਹਾਂ ਸਾਫ਼ ਕਰਕੇ ਗੋਹੇ 'ਚ ਪੈਕ ਕਰਕੇ ਵੇਚਿਆ ਜਾਵੇ ਤਾਂ ਹਜ਼ਾਰ ਰੁਪਏ ਕੁਆਂਟਲ ਨਾਲ ਹੱਸ ਕੇ ਲੈ ਲੈਣਗੇ। ਪਰ ਆਪਾਂ ਇਹ ਗੱਲਾਂ ਦੀ ਗੌਰ ਥੋੜ੍ਹੀ ਜਿਹੀ ਘੱਟ ਕਰਦੇ ਹਾਂ। ਚਲੋ ਮੁੱਦੇ ਦੀ ਗੱਲ ਕਰਦੇ ਆਪਾਂ। ਘਾਹ ਨੂੰ ਦੇਖੋ ਤੁਸੀਂ, ਆਪਾਂ ਬਿਲਕੁਲ ਪੱਧਰ ਕਰ ਲਿਆ ਜਗ੍ਹਾ ਨੂੰ, ਬਿਲਕੁਲ ਐਨ ਸਟੀਕ ਪੂਰੀ ਤਰ੍ਹਾਂ ਐਨ ਜ਼ੀਰੋ ਲੈਵਲ ਕਰਤਾ। ਇੱਕ ਚਾਰੇ ਖੂੰਜਿਆਂ ਦਾ, ਚਾਰੇ ਖੂੰਜੇ ਤੋਂ ਖੂੰਜੇ ਆਪਾਂ ਨੇ ਲੈਵਲ ਕੱਢ ਕੇ ਦੇਖ ਲਿਆ, ਐਨ ਪੂਰਾ ਜ਼ੀਰੋ ਲੈਵਲ ਹੋ ਗਿਆ। ਅਤੇ ਦੇਖ ਸਕਦੇ ਹੋ ਤੁਸੀਂ, ਹੁਣ ਇਸ ਦੇ ਉੱਪਰ ਆਪਾਂ ਨੇ ਰੂੜੀ ਖਾਦ ਦਾ ਛਿੱਟਾ ਦਿੱਤਾ ਅਤੇ ਸਿਰਫ ਚਾਰ ਕੁ ਕਿੱਲੋ ਡਾਈ, ਜੋ ਕਿ ਐਨ ਧਿਆਨ ਨਾਲ ਪੂਰਾ ਵਧੀਆ ਆਪਾਂ ਨੇ ਉਸਦਾ ਛਿੱਟਾ ਦੇ ਤਾ। ਅਤੇ ਹੁਣ ਇਹ ਮੈਦਾਨ ਆਪਣਾ ਘਾਹ ਦੇ ਲਾਉਣ ਲਈ ਪੂਰੀ ਤਰ੍ਹਾਂ ਬਿਲਕੁਲ ਤਿਆਰ ਹੈ। ਅਤੇ ਆਪਾਂ ਦੇਖਦੇ ਹਾਂ ਹੁਣ ਇਹਦਾ ਇੱਕ ਵਾਰੀ ਇਸ ਨੂੰ ਹੁਣ ਪੋਲੀ ਪੋਲੀ ਗਡਾਈ ਕਰਨੀ ਪੈਣੀ ਹੈ, ਕਿਉਂਕਿ ਜਦੋਂ ਪੱਧਰ ਕੀਤਾ ਇਸ ਦੇ ਨਾਲ ਥੋੜ੍ਹਾ ਜਿਹਾ ਵਾਹਣ ਹੈ ਜੋ ਜਗ੍ਹਾ ਇਹ ਟਾਈਟ ਹੋ ਗਈ। ਜ਼ਿਆਦਾ ਟਾਈਟ ਵਾਹਣ ਦੇ ਵਿੱਚ ਜਗ੍ਹਾ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਤੁਹਾਨੂੰ ਵੀ ਕੋਈ ਵੀ ਫਸਲ ਜਾਂ ਬੂਟਾ ਲਾਉਣ ਦੇ ਵਿੱਚ ਪਰੇਸ਼ਾਨੀ ਆਉਂਦੀ, ਆਪਾਂ ਨੂੰ ਥੋੜ੍ਹੀ ਜਿਹੀ ਪੋਲਾ ਕਰਨਾ ਪੈਣਾ। ਜੇ ਆਪਾਂ ਕਹੀ ਨਾਲ ਪੋਲਾ ਕਰਦੇ ਹਾਂ ਤਾਂ ਥੋੜ੍ਹੀ ਜਿਹੀ ਖਿਆਈ ਆਉਂਦੀ ਸੀ, ਤਾਂ ਇਸ ਲਈ ਆਪਾਂ ਨੇ ਖੁਰਪਿਆਂ ਨਾਲ ਲੈ ਕੇ ਬੈਠ ਕੇ ਇਸ ਨੂੰ ਕਰਨਾ ਪੈਣਾ।
ਹਾਂਜੀ, ਜੇ ਆਪਾਂ ਗਰਾਸ ਦੀ ਗੱਲ ਕਰੀਏ, ਘਾਹ ਦੀ ਕਿਹੜੀ ਕਿਸਮ ਲਗਾਉਣੀ ਹੈ, ਤਾਂ ਆਪਾਂ ਇੱਥੇ ਕਿਸਮ ਲਗਾਉਣੀ ਹੈ ਕੋਰੀਅਨ। ਕੋਰੀਅਨ ਘਾਹ ਬਹੁਤ ਜ਼ਿਆਦਾ ਜਗ੍ਹਾ 'ਤੇ ਵਰਤਿਆ ਜਾਂਦਾ ਹੈ। ਇਹ ਥੋੜ੍ਹਾ ਜਿਹਾ ਤੁਰਨ ਫਿਰਨ ਦੇ ਵਿੱਚ ਵੀ ਪੋਲਾ ਹੁੰਦਾ ਹੈ ਅਤੇ ਇਸਦਾ ਬਰੀਕ, ਬਿਲਕੁਲ ਬਰੀਕ ਹੁੰਦਾ ਹੈ ਟੈਕਸਚਰ, ਅਤੇ ਜ਼ਿਆਦਾ ਸੰਘਣੀ ਰਹਿੰਦੀ ਹੈ ਅਤੇ ਹਰੀ ਭਰੀ ਰਹਿੰਦੀ ਹੈ ਕੋਰੀਅਨ ਘਾਹ। ਅਤੇ ਮੈਂ ਇਹ ਤਾਂ ਲਾ ਰਿਹਾ ਕਿਉਂਕਿ ਇਹ ਬਾਰ੍ਹਾਂ ਮਹੀਨੇ ਹਰਾ ਰਹਿੰਦਾ। ਗਰਮੀ ਵੀ ਜਿਵੇਂ ਜ਼ਿਆਦਾ ਗਰਮੀ ਗੁਰਮੀ ਪੈਂਦੀ ਉਦੋਂ ਪਾਣੀ ਪੂਣੀ ਥੋੜ੍ਹਾ ਜਿਹਾ ਵੱਧ ਭਾਲਦਾ, ਪਾਣੀ ਪੂਣੀ ਦੇ ਵਿੱਚ ਵੀ ਇਹ ਹਰਾ ਰਹਿੰਦਾ। ਅਤੇ ਖਾਦ ਖੂਦ ਥੋੜ੍ਹਾ ਜਿਹਾ ਯੂਰੀਆ ਵੀ ਦੇਣਾ ਪੈਂਦਾ ਇਹਨੂੰ, ਅਤੇ ਇੱਕ ਥੋੜ੍ਹਾ ਜਿਹਾ ਵੱਧਦਾ ਵੀ ਇਹ ਹੌਲੀ ਹੌਲੀ ਹੈ, ਜਿਹੜੀ ਸਾਰਿਆਂ ਨਾਲੋਂ ਵੱਡੀ ਖਾਸੀਅਤ ਇਹਦੀ। ਅਤੇ ਇਸ ਨੂੰ ਕੱਟਣਾ ਵੱਢਣ ਦੇ ਵਿੱਚ ਆਪਾਂ ਨੂੰ ਸਹੀ ਰਹਿੰਦਾ।
ਲਓ ਜੀ, ਜਿਹੜਾ।
ਜਿਹੜਾ ਹੁਣ ਆਪਣਾ ਇਹ ਮੈਦਾਨ ਹੈ, ਬਿਲਕੁਲ ਪੂਰੀ ਤਰ੍ਹਾਂ ਘਾਹ ਲੱਗਣ ਲਈ ਤਿਆਰ ਹੋ ਗਿਆ। ਜਿਵੇਂ ਮੈਂ ਤੁਹਾਨੂੰ ਪਹਿਲਾਂ ਕਿਹਾ ਸੀ, ਖੁਰਪੀ ਨਾਲ ਆਪਾਂ ਨੇ ਇਸਦੀ ਪੋਲੀ ਪੋਲੀ ਗੜਾਈ ਕਰਤੀ। ਦੇਖ ਸਕਦੇ ਜਿਵੇਂ ਮੈਂ ਕਰ ਰਿਹਾ। ਅਤੇ ਗੜਾਈ ਕਰਨ ਦੇ ਖਾਦ ਆਪਾਂ ਪਹਿਲਾਂ ਪਾ ਦਿੱਤੀ ਇਹਦੇ ਵਿੱਚ, ਅਤੇ ਹੁਣ ਆਪਾਂ ਇਸਦੀ ਗੜਾਈ ਕਰ ਰਹੇ ਹਾਂ। ਅਤੇ ਗੜਾਈ ਕਰਕੇ ਇਸ ਨੂੰ ਪੂਰੀ ਤਰ੍ਹਾਂ ਬਿਲਕੁਲ ਲਾਈਨਾਂ ਦੇ ਵਿੱਚ, ਉਹ ਵੀ ਮੈਂ ਤੁਹਾਨੂੰ ਲਾਉਂਦੇ ਦਿਖਾ ਦਿੰਦਾ। ਲਓ ਜੀ, ਦੇਖ ਸਕਦੇ ਹੋ ਤੁਸੀਂ, ਬੰਦੇ ਆਪਣੇ ਲਾਉਣ ਲੱਗੇ ਪਏ ਨੇ। ਬਹੁਤ ਹੀ ਸੋਹਣੇ ਤਰੀਕੇ ਨਾਲ ਇਹਨਾਂ ਨੇ ਬਹੁਤ ਹੀ ਜ਼ਿਆਦਾ ਰੀਝ ਨਾਲ ਲਾਇਆ। ਮੰਨ ਗਿਆ ਮੈਂ ਇਹਨਾਂ ਨੂੰ ਪੂਰੀ ਤਰ੍ਹਾਂ। ਨਾਲੇ ਲਾਇਆ ਇਹਨਾਂ ਨੇ ਪਹਿਲੀ ਵਾਰ ਸੀ, ਬਹੁਤ ਜ਼ਿਆਦਾ ਸੋਹਣੇ ਤਰੀਕੇ ਨਾਲ ਲਾਇਆ। ਘਾਹ ਸਾਡੇ ਕੋਲ ਥੋੜ੍ਹਾ ਜ਼ਿਆਦਾ ਸੀ, ਇਸ ਲਈ ਇਹਨਾਂ ਨੇ ਪੂਰਾ ਵਧੀਆ ਲਗਾ ਦਿੱਤਾ। ਦੇਖੋ, ਮੈਨੂੰ ਤਾਂ ਐਂ ਲੱਗਦਾ ਜਿਵੇਂ ਘਾਹ ਘੱਟੋ ਘੱਟ ਹਫ਼ਤੇ ਦਸ ਦਿਨ ਦਾ ਲੱਗਿਆ ਹੁੰਦਾ, ਪਰ ਇਹ ਅਸੀਂ ਨੇ ਹੁਣੀ ਲਾਇਆ ਹਜੇ। ਪੂਰਾ ਬਿਲਕੁਲ ਐਨ ਹਰਾ ਭਰਾ ਕਰਤਾ ਆਪਣਾ ਜਗ੍ਹਾ ਆਪਣੀ ਜਿੱਥੇ ਆਪਾਂ ਘਾਹ ਲਗਾ ਰਹੇ ਹਾਂ। ਸਾਨੂੰ ਘੱਟੋ ਘੱਟ ਛੇ ਤੋਂ ਸੱਤ ਘੰਟੇ ਲੱਗ ਗਏ ਸਾਨੂੰ ਇੰਨੀ ਕੁ ਜਗ੍ਹਾ ਲਾਉਣ ਨੂੰ। ਦੇਖ ਸਕਦੇ ਹੋ ਤੁਸੀਂ, ਗਰਾਊਂਡ ਪਤੰਦਰਾਂ ਨੇ ਐਨ ਪੂਰੀ ਤਰ੍ਹਾਂ ਆਪਣਾ ਜਚਾ ਤਾ। ਹੁਣ ਇਸ ਦੇ ਆਲੇ ਦੁਆਲੇ ਆਪਾਂ ਨੇ ਇੱਕ ਇੱਕ ਫੁੱਟ ਜਗ੍ਹਾ ਛੱਡੀ ਹੋਈ ਹੈ, ਜਿਸ ਦੇ ਵਿੱਚ ਆਪਾਂ ਸਜਾਵਟੀ ਬੂਟੇ ਹੋਰ ਲਿਆ ਕੇ ਲਾ ਦਾਂਗੇ। ਦੇਖ ਸਕਦੇ ਹੋ ਤੁਸੀਂ ਕਿੰਨੇ ਸੋਹਣੇ ਤਰੀਕੇ ਨਾਲ ਲਾ ਰਹੇ ਨੇ। ਸ਼ੁਰੂ ਤੋਂ ਲੈ ਕੇ ਐਂਡ ਤੱਕ ਤੁਹਾਨੂੰ ਕਿੱਦਾਂ ਦਾ ਲੱਗਿਆ, ਕਮੈਂਟ ਕਰਕੇ ਦੱਸਿਓ ਪਲੀਜ਼। ਅਤੇ ਤੁਸੀਂ ਵੀ ਜੇਕਰ ਘਾਹ ਲਾਉਣਾ ਚਾਹੁੰਦੇ ਹੋ ਤਾਂ ਸਾਡੀ ਵੀਡੀਓ ਤੋਂ ਹੈਲਪ ਲੈ ਸਕਦੇ ਹੋ। ਠੀਕ ਹੈ ਦੋਸਤੋ, ਅੱਗੇ ਵੀ ਆਪਾਂ ਇਹੋ ਜਿਹੀਆਂ ਵੀਡੀਓ ਨਾਲ ਮਿਲਦੇ ਰਹਾਂਗੇ। ਕਿੱਦਾਂ ਦੀ ਲੱਗੀ ਵੀਡੀਓ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਠੀਕ ਹੈ ਜੀ, ਧੰਨਵਾਦ ਦੋਸਤੋ, ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ।